ਪਿਛਲੇ ਦਿਨੀਂ nepal ਦੇ ਵਿੱਚ ਕੀ ਕੁਛ ਹੋ ਕੇ ਹਟਿਆ, ਸਭ ਨੂੰ ਪਤਾ ਹੈ ਤੇ ਹਰ ਕੋਈ ਬੰਦਾ ਇੱਕ ਹੀ ਗੱਲ ਕਰ ਰਿਹਾ, genz। Genz ਕੌਣ ਨੇ? Gen Z generation Z ਨੂੰ ਕਿਹਾ ਜਾਂਦਾ ਹੈ। ਜਿਵੇਂ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਜਿਨ੍ਹਾਂ ਦਾ ਦੋ ਹਜ਼ਾਰ ਬਾਰਾਂ ਦੇ ਵਿੱਚ ਵਿੱਚ ਜਨਮ ਹੋਇਆ, ਉਸ ਬੱਚਿਆਂ ਨੂੰ genz ਕਿਹਾ ਜਾਂਦਾ ਹੈ। ਉਹਨਾਂ ਨੇ ਇੱਕ protest ਸ਼ੁਰੂ ਕਰਿਆ ਸੀਗਾ। ਉਹ ਕਿਉਂ ਸ਼ੁਰੂ ਕਰਨਾ ਪਿਆ? ਉੱਥੋਂ ਦਾ ਜੀ ਇੱਕ ਕਾਠਮੰਡੂ ਦਾ ਇੱਕ ਰੈਪਰ ਹੈ, ਗਾਣੇ ਗਾਉਂਦਾ, ਰੈਪ ਕਰਦਾ, ਬੈਲਨ ਸ਼ਾਹ। ਉਹ ਆਪਦੇ ਰੈਪ ਦੇ ਵਿੱਚ, ਆਪਦੇ ਗਾਣਿਆਂ ਦੇ ਵਿੱਚ ਅਕਸਰ ਜਿਹੜਾ nepal ਦੇ ਵਿੱਚ ਹੋ ਰਿਹਾ ਸੀ ਭ੍ਰਿਸ਼ਟਾਚਾਰ, ਉਹਦੇ ਖਿਲਾਫ ਆਵਾਜ਼ ਚੁੱਕਦਾ ਹੁੰਦਾ ਸੀਗਾ। ਅਤੇ ਉਹ ਗਾਣਿਆਂ ਨੇ ਉੱਥੋਂ ਦੀ ਜਿਹੜੀ genz ਉਹਨਾਂ 'ਤੇ ਬਹੁਤ ਪ੍ਰਭਾਵ ਪਾਇਆ ਅਤੇ ਉਹਨਾਂ ਨੂੰ ਮਤਲਬ ਇੱਕ ਜਿਵੇਂ ਆਪਾਂ ਕਹਿੰਦੇ ਜਜ਼ਬਾ, ਜਨੂੰਨ ਪੈਦਾ ਕਰਿਆ ਵੀ ਆਪਾਂ ਭ੍ਰਿਸ਼ਟਾਚਾਰ ਦੇ ਖਿਲਾਫ ਬੋਲੀਏ। ਉਸ ਤੋਂ ਬਾਅਦ ਜੀ ਜਿਹੜਾ ਸਿੰਗਰ ਹੈ ਬੈਲਨ ਸ਼ਾਹ, ਫਿਰ ਇਹ ਹੌਲੀ ਹੌਲੀ ਆਜ਼ਾਦ ਖੜ੍ਹਾ ਵੀ ਹੁੰਦਾ ਕਾਠਮੰਡੂ ਤੋਂ ਅਤੇ ਮੇਅਰ ਵੀ ਬਣਦਾ। ਅੱਛਾ ਜੀ, ਹੁਣ ਆਉਂਦੇ ਆਪਾਂ ਵੀ ਇਸ protest ਬਾਰੇ ਵੀ ਕਿਉਂ ਕਰਨਾ ਪਿਆ। ਜਿਵੇਂ ਜਿਵੇਂ ਬੈਲਨ ਸ਼ਾਹ ਦੇ ਗਾਣਿਆਂ ਨੇ ਲੋਕਾਂ 'ਚ ਉਤਸ਼ਾਹ ਭਰਿਆ, ਉਸ ਤਰੀਕੇ ਨਾਲ ਲੋਕ ਜਾਗਰੂਕ ਹੋਏ, ਤਾਂ ਉਹਨਾਂ ਨੇ ਜਿਹੜਾ ਇੱਥੋਂ ਦੀ ਗੌਰਮੈਂਟ ਘਪਲਾ ਕਰਦੀ ਹੈ, ਭ੍ਰਿਸ਼ਟਾਚਾਰ ਕਰਦੀ ਹੈ, ਉਹਦੇ ਖਿਲਾਫ ਉਹਨਾਂ ਨੇ ਬੋਲਣਾ ਸ਼ੁਰੂ ਕਰਤਾ। ਬਹੁਤ ਜ਼ਿਆਦਾ ਬੋਲਿਆ ਗਿਆ। ਉਹ ਪੁੱਛਣ ਲੱਗ ਗਏ ਵੀ ਜਿਹੜਾ ਇੰਨਾ ਪੈਸਾ ਸਾਡੇ ਤੋਂ ਲੋਕ ਇਕੱਠਾ ਕਰਦੇ ਆ, ਅਸੀਂ ਤਾਂ ਭੁੱਖੇ ਮਰੀ ਜਾਂਦੇ ਹਾਂ, ਵੀ ਜਿਹੜੇ ਸਾਡੇ ਦੇਸ਼ ਦੇ ਮੰਤਰੀ ਹੈ ਇਹ ਸਾਰੇ ਐਸ਼ ਕਰ ਰਹੇ ਨੇ, ਇੱਥੋਂ ਪੈਸਾ ਇਕੱਠਾ ਕਰਕੇ ਸਵਿਸ ਬੈਂਕਾਂ 'ਚ ਸਿੱਟੀ ਜਾਂਦੇ ਨੇ, ਜਿਹੜੇ ਇਹਨਾਂ ਦੇ ਬੱਚੇ ਹੈ ਉਹ ਫੋਰਨ 'ਚ ਪੜ੍ਹਦੇ ਨੇ, ਉੱਥੇ ਰਹਿੰਦੇ ਨੇ, ਉਹਨਾਂ ਦੇ ਜਿਹੜੇ ਕੱਪੜੇ ਆ ਉਹ ਇੰਨੇ ਮਹਿੰਗੇ ਮਹਿੰਗੇ ਕਿੱਥੋਂ ਆਉਂਦੇ ਨੇ, ਸਾਡਾ ਸਾਰਾ ਪੈਸਾ ਇਹ ਕਿਉਂ ਖਾ ਰਹੇ ਨੇ। ਜਦੋਂ ਇਹੋ ਜਿਹੀਆਂ ਆਵਾਜ਼ਾਂ ਉੱਠੀਆਂ ਤਾਂ ਜਿਹੜੀ ਉੱਥੋਂ ਦੀ ਗੌਰਮੈਂਟ ਹੈ ਉਹਨੇ ਸੋਚਿਆ ਵੀ ਆਪਾਂ ਸੋਸ਼ਲ ਮੀਡੀਆ ਬੰਦ ਕਰ ਦਿੰਦੇ ਹਾਂ। ਉਹਨਾਂ ਨੇ ਜੀ ਸਾਰਾ ਕੁਛ ਬੰਦ ਕਰਤਾ, ਭਾਵੇਂ ਉਹ ਫੇਸਬੁੱਕ ਹੋਵੇ, ਭਾਵੇਂ ਉਹ ਇੰਸਟਾਗ੍ਰਾਮ ਹੋਵੇ, ਭਾਵੇਂ YouTube ਹੋਵੇ, ਇੱਥੋਂ ਤੱਕ ਕਿ WhatsApp ਵੀ ਬੰਦ ਕਰਤਾ। ਉਹਨਾਂ ਨੂੰ ਹੋ ਗਿਆ ਵੀ ਹੁਣ ਆਪਸ 'ਚ ਗੱਲ ਵੀ ਨਾ ਕਰ ਸਕਣ। ਤਾਂ ਜਿਹੜਾ ਉਹਨਾਂ ਨੇ ਜਿਹੜੀ genz ਉਹਨਾਂ ਨੇ ਹੋਰ ਜ਼ਿਆਦਾ ਤੇਜ਼ ਜਿਹੜਾ ਪ੍ਰਦਰਸ਼ਨ ਸ਼ੁਰੂ ਕਰਤਾ। ਜਿਹੜੀ ਇਹ ਸਾਡੀ ਆਵਾਜ਼ ਹੈ ਉਹਨੂੰ ਇਹ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਸਰਕਾਰ ਦੇ ਖਿਲਾਫ ਉਹਨਾਂ ਦਾ ਜਿਹੜਾ ਗੁੱਸਾ ਹੋਰ ਜ਼ਿਆਦਾ ਵੱਧ ਗਿਆ। ਅਤੇ ਇਹ ਸਭ ਕੁਝ ਦੇਖਦੇ ਹੋਏ ਜਿਹੜੀ ਉੱਥੋਂ ਦੀ ਸਰਕਾਰ ਹੈ ਉਹਨੇ ਫਿਰ ਗੋਲੀ ਚਲਾਉਣ ਦਾ ਔਡਰ ਦੇ ਦਿੱਤਾ, ਜਿਸ ਕਰਕੇ ਕੁਝ ਬੱਚਿਆਂ ਦੀਆਂ ਮਤਲਬ ਜਾਨਾਂ ਵੀ ਗਈਆਂ। ਉਸ ਤੋਂ ਬਾਅਦ ਲੋਕਾਂ ਨੂੰ ਬਹੁਤ ਜ਼ਿਆਦਾ ਗੁੱਸਾ ਚੜ੍ਹਿਆ ਤਾਂ ਉਹਨਾਂ ਨੇ ਪਾਰਲੀਮੈਂਟ ਤੱਕ ਨੂੰ ਅੱਗ ਲਾ ਦਿੱਤੀ, ਜਿਹਦੇ ਵਿੱਚ ਪ੍ਰਧਾਨ ਮੰਤਰੀ ਦਾ ਘਰ ਸੀ ਉਹਨੂੰ ਵੀ ਅੱਗ ਲਾ ਦਿੱਤੀ ਗਈ ਅਤੇ ਰਾਸ਼ਟਰਪਤੀ ਜਿਹੜਾ ਉੱਥੋਂ ਦਾ ਉਹਦਾ ਘਰ ਵੀ ਨਹੀਂ ਛੱਡਿਆ। ਅਤੇ ਹਾਲਾਂਕਿ ਜਿਹੜਾ ਉੱਥੋਂ ਦਾ ਪ੍ਰਧਾਨ ਮੰਤਰੀ ਹੈ ਉਹ ਪਹਿਲਾਂ ਹੀ ਅਸਤੀਫਾ ਦੇ ਕੇ ਭੱਜ ਚੁੱਕਿਆ ਸੀਗਾ। ਜਿਹੜੇ ਲੀਡਰ ਉੱਥੇ ਰਹਿ ਗਏ ਉਹ ਤੁਸੀਂ video ਵੇਖੀਆਂ ਵੀ ਹੋਣਗੀਆਂ, ਉਹਨਾਂ ਨੇ ਭਜਾ ਭਜਾ ਕੁੱਟੇ ਅਤੇ ਬਹੁਤ ਜ਼ਿਆਦਾ ਲੋਕਾਂ 'ਚ ਗੁੱਸਾ ਸੀਗਾ। ਉਹ ਸ਼ਰੇਆਮ ਪਤਾ ਵੀ ਲੱਗ ਰਿਹਾ ਵੀ ਲੋਕ ਕਿੰਨੇ ਜ਼ਿਆਦਾ ਉਹਨਾਂ ਤੋਂ ਅੱਕੇ ਪਏ ਸੀਗੇ। ਹਾਲਾਂਕਿ ਅੱਜ ਦੇ ਹਾਲਾਤਾਂ 'ਤੇ ਮਿਲਟਰੀ ਨੇ ਆਦੇ ਹੁਣ ਕਾਬੂ ਪਾ ਲਿਆ ਅਤੇ ਹੁਣ ਤਾਂ ਉੱਥੋਂ ਦੀ ਜਿਹੜੀ ਨਵੀਂ ਪਹਿਲੀ ਵਾਰੀ ਮਹਿਲਾ ਜਿਹੜੀ ਪ੍ਰਧਾਨ ਮੰਤਰੀ ਬਣੀ ਹੈ, ਤੁਸੀਂ ਉਹ ਨੈੱਟ 'ਤੇ ਵੇਖ ਵੀ ਲਿਆ ਹੋਣਾ। ਕਿਹਾ ਜਾਂਦਾ ਵੀ ਉਹਨਾਂ ਦਾ ਸੁਭਾਅ ਵੀ ਥੋੜ੍ਹਾ ਜਿਹਾ ਸਖਤ ਹੈ, ਅਤੇ ਪਰ ਉਹਨਾਂ ਨੇ ਜਿਹੜੀ genz ਦੀਆਂ ਪੰਜ ਮੰਗਾਂ ਸੀਗੀਆਂ ਉਹਨਾਂ ਨੂੰ ਜਿਹੜਾ ਮੰਨ ਲਿਆ। ਅਤੇ ਤੁਸੀਂ ਵੇਖ ਲਓ ਵੀ ਇਹ ਸਭ ਕੁਛ ਇਹ ਤੋਂ ਪਹਿਲਾਂ ਸ਼੍ਰੀਲੰਕਾ ਵਿੱਚ ਵੀ ਹੋਇਆ, ਬੰਗਲਾਦੇਸ਼ ਵਿੱਚ ਵੀ ਹੋਇਆ ਅਤੇ ਹੁਣ nepal ਵਿੱਚ।
ਜਦੋਂ ਨੌਜਵਾਨ ਜਾਗਦਾ ਤਾਂ ਉਦੋਂ ਕੀ ਕੁਛ ਹੋ ਜਾਂਦਾ ਤੁਹਾਡੇ ਸਾਹਮਣੇ ਨੇ। ਤੇ ਬਸ ਇਹੀ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ ਵੀ GEN Z ਕੀ ਹੁੰਦਾ, ਕਿਵੇਂ ਇੱਕ ਨੌਜਵਾਨ ਉੱਠਦੇ ਆ ਤੇ ਕਿੱਡੀ ਵੱਡੀ ਕ੍ਰਾਂਤੀ ਲਿਆਉਂਦੇ ਆ, ਸਰਕਾਰ ਦਾ ਤਖਤਾ ਪਲਟਤਾ ਉਹਨਾਂ ਨੇ। ਉਮੀਦ ਆਉਣ ਵਾਲੇ ਦਿਨਾਂ ਦੇ ਵਿੱਚ ਨੇਪਾਲ ਵਿੱਚ ਸਭ ਕੁਝ ਠੀਕ ਹੋਊਗਾ। ਤੇ ਸਭ ਤੋਂ ਜਿਹੜੀ ਵਧੀਆ ਗੱਲ ਲੱਗੀ, video ਤੋਂ ਪਤਾ ਲੱਗ ਰਿਹਾ ਵੀ ਜਿਹੜਾ ਕੁਝ ਉਹਨਾਂ ਨੇ ਲੁੱਟਿਆ ਸੀ ਉਹ ਵਾਪਸ ਕਰ ਰਹੇ ਆ, ਤੇ ਜਿਹੜੀਆਂ ਸੜਕਾਂ ਛੁੜਕਾਂ ਜਿਹੜੀਆਂ ਉਹਨਾਂ ਨੇ ਖਰਾਬ ਕੀਤੀਆਂ ਸੀ, ਅੱਗਾਂ ਲਾਈਆਂ ਗਈਆਂ ਸੀ, ਉਹਨਾਂ ਨੂੰ ਉੱਥੋਂ ਦੇ ਜਿਹੜੇ ਨੌਜਵਾਨ ਆਪ ਹੀ ਉਹ ਇੱਕ ਸਾਫ਼ ਕਰਕੇ ਮੈਸੇਜ ਦੇ ਰਹੇ ਆ ਵੀ ਅਸੀਂ ਸਾਡਾ ਕੋਈ ਦੇਸ਼ ਨਾਲ ਵਿਰੋਧ ਨਹੀਂ ਗਾ, ਸਾਡਾ ਸਿਰਫ ਸਰਕਾਰਾਂ ਨਾਲ ਵਿਰੋਧ ਸੀਗਾ, ਇੱਕ ਭ੍ਰਿਸ਼ਟਾਚਾਰ ਦੇ ਖਿਲਾਫ ਅਸੀਂ ਆਵਾਜ਼ ਚੁੱਕੀ ਸੀਗੀ। ਤੇ ਉਮੀਦ ਆ ਤੁਹਾਨੂੰ ਅੱਜ ਵਾਲੀ video ਪਸੰਦ ਆਈ ਹੋਣੀ ਹੈ, ਤੇ ਮਿਲਦੇ ਹਾਂ ਕਿਸੇ ਦਿਨ ਹੋਰ video ਨਾਲ। ਰੱਬ ਰਾਖਾ।